ਅੱਛਾ, ਪਹਿਲੀ ਧਾਂਗ ਪਹਿਲਾਂ ਦੀ। ਠੀਕ ਹੈ ਯਾਰ ਵੀਰੇ, ਇੱਥੋਂ ਤਾਈਂ ਤਾਂ ਵਿਰਲੇ ਹੀ ਆਉਂਦੇ ਹੋਣੇ।
ਭਰਾਵਾ ਇੱਥੇ ਬਹੁਤ ਆਉਂਦੇ ਆ। ਪਰਸੋਂ ਚੌਥੇ ਦੀ ਗੱਲ ਹੈ ਨਾ।
ਚੱਕ ਕੇ ਚੱਕ ਕੇ ਚੱਕ ਕੇ ਕਰ ਯਾਰ।
ਉਹ ਚੱਕ ਕੇ ਓਏ।
ਤੁਹਾਡਾ ਖਾਤਾ ਕੀ ਆ ਓਏ?
ਸਾਡੇ ਬੰਦੇ ਟਾਇਟ ਹੀ ਰਹਿੰਦੇ।
ਦੱਸ ਦੋ ਕੀ ਖਾਤਾ?
ਲਓ ਜੀ, ਵਾਹ ਬਈ।
ਬੀ ਦਾ ਤੈਨੂੰ ਮੈਂ
ਗਾਂ ਗਾਂ ਬੰਦੇ ਪੁੱਛੀ ਜਾਂਦੇ ਨੇ ਮੋਢਿਆਂ ਤੇ।
ਲਾਈ ਲਾਈ ਜਾਂਦੇ ਆ, ਪਰਲੇ ਪਾਸੇ ਦੇਖ ਲੈ ਖੁੱਲ ਕੇ।
ਦੇਖ ਲਾ, ਉਹ ਉਹਦਾ ਚਾਰ ਮੰਜ਼ਲਾ ਉੱਤੇ ਤੁਰੀ ਜਾਂਦੀ ਐ, ਪੰਜ ਮੰਜ਼ਲਾ ਉੱਤੇ ਜਾਂਦਾ ਗੱਟਾ ਇਹਦਾ, ਉੱਚਾ ਹੀ ਬਹੁਤ ਜਾਂਦਾ ਗੱਟਾ ਇਹ। ਵੇਖਿਆ ਹੀ ਐ। ਵਾਹ ਬਈ ਵਾਹ। ਕੋਈ ਅਗਲੀ ਧਾਂਗ ਵੇਲੇ ਨੂੰ ਤਾਂ ਮੁੜਿਆ ਏ, ਅਸੀਂ ਤਾਂ ਦੋ ਮਿੰਟਾਂ 'ਚ ਹੀ ਆ ਗਏ ਇੱਥੇ ਮਰਨਾ। ਨਹੀਂ ਨਹੀਂ ਬਾਈ ਯਾਰ, ਨਹੀਂ ਨਹੀਂ ਮੁੜਾਂਗੇ ਬਾਈ ਯਾਰ। ਡੈਕ ਡੁੱਕ ਵੀ ਚੱਲਦਾ ਯਾਰ। ਲੈ ਬਾਈ ਮਿੱਤਰੋ, ਤਾਂ ਤੁਰੇ ਜਾਂਦੇ ਗੱਟੇ ਆਪਣੇ, ਆ ਜਾਂਦੇ ਗੱਟੇ ਬਾਬੇ ਆਪਣੇ। ਠੀਕ ਹੈ ਯਾਰ। ਲੈ ਬਈ ਆਹ ਸਿਸਟਮ ਹੈ, ਜਿਹੜੀ ਚੀਜ਼ ਬਈ ਪਹਿਲੀ ਵਾਰੀ ਵੇਖੀ ਹੋਵੇ ਉਹਦਾ ਚਾਅ ਕਰ ਹੀ ਜਾਈਦਾ। ਤੇ ਕਈ ਵੀਰ ਆਖਣਗੇ ਇਹਦਾ ਚਾਅ ਕਰੀ ਬੈਠਾ, ਉਹ ਜਾਂਦੀ ਹੈ ਕਨਵੇਅਰ। ਦੇਖੋ ਤੁਸੀਂ, ਉਹ ਉੱਥੇ ਬੰਦਾ ਲਾਈ ਜਾਂਦਾ ਇਦੋਂ ਉਤਲੀ ਮੰਜ਼ਿਲ ਤੇ ਹਨਾ। ਠੀਕ ਹੈ ਵੀਰੇ ਯਾਰ, ਉੱਤੇ ਬਹਿ ਕੇ ਨਾ ਜਾਵਣਾ ਵੀਰੇ ਮੈਂ ਵੀ। ਹੂੰ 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 ਭਾਵੇਂ ਠੰਡ ਹੀ ਬੜੀ ਹੈ ਬਾਬਿਓ। ਮਾਲ ਦੇਖਿਆ ਜੀ ਆਪਣਾ ਕਿੱਥੇ ਲਾਈ ਜਾਂਦੇ ਆ। ਠੀਕ ਹੈ ਯਾਰ, ਚਾਅ ਕਰ ਗਏ ਬਈ ਅਸੀਂ ਤਾਂ ਸਾਰੇ।
ਯਾਰ ਤਾਂ ਕਰਾਂਗੇ ਹੀ।
ਨਹੀਂ ਠੀਕ ਹੈ ਯਾਰ ਬਾਈ।
ਐ ਤਾਂ ਤੂੰ ਪਟੇ ਤੇ ਵੀ ਆ ਸਕਦਾ ਯਾਰ, ਇਹ ਵੀ ਉਧਰ ਜਾ ਕੇ।
ਹਾਂ, ਪੈ ਕੇ ਆ ਜਾਂਦਾ, ਪੈ ਕੇ ਆ ਸਕਦਾ
ਫੇਰ ਤਾਂ ਆਪਾਂ ਅੱਗੇ ਯਾਰ ਫਿਰ ਬਣਾ ਰਹੀ ਉਧਰੋਂ ਵੀਡੀਓ।
ਉਹ ਭਰਾਵਾ, ਉਹਨਾਂ ਨੂੰ ਕੰਮ ਕਰ ਲੈਂਦੇ। ਐਦੂ ਤਾਂ ਕੁਛ ਕਰੀ ਜਾ ਬਾਈ ਹੋਰਾਂ ਨੂੰ, ਇੱਥੇ ਲੰਮਾ ਪੈ ਜਾ, ਅਗਲੀ ਤੇ ਉੱਤਰ ਜੀ, ਅਗਲੀ ਤੇ ਉੱਤਰ ਜੀ, ਲੰਮਾ ਪੈ ਜਾ।
ਹੈ ਕਿੱਥੇ ਉਹ ਸਿਰੇ ਜਾਉ ਮੈਂ ਦੇ ਯਾਰ, ਹੱਥ ਪੇਟ ਬਾਜੂ ਮਹਿੰਗੀ ਪੈ ਜੂ।
ਕੋਈ ਨਹੀਂ ਵੀਰੇ। ਜੀ ਐਨ ਥ੍ਰੀ। ਅੱਛਾ, ਬਹੁਤ ਖੜ ਜਾ, ਦਸ ਮਿੰਟ ਪਾਲਾ ਲੱਗੂਗਾ ਆਪੇ। ਠੀਕ ਹੈ ਯਾਰ ਬਾਈ, ਮਿੱਟੀ ਉੱਡਦੀ ਇੱਥੋਂ ਨਾ ਬਾਈ, ਗੱਟਾ ਸਿੱਟੇ ਤੋਂ ਉੱਠੀ ਆ।
ਇਹਦੇ ਵਿੱਚ ਝੋੜ ਦੀ ਕੱਟਾਂ ਚ
ਇਹ ਕਿਹੜਾ ਨੰਬਰ ਨੰਬਰ ਆ ਵੀਰੇ ਯਾਰ ਆਪਣਾ?
ਉਹ ਭੈਣ ਦਾ ਬਹੁਤ ਵੱਡਾ ਲਾਟ ਕਰ ਦਾਂਗੇ।
ਕਿਹੜਾ ਨੰਬਰ ਨੰਬਰ ਹੈ ਇਹ? ਲਾਟ ਲੂਟ ਨੰਬਰ
ਦੋ ਸੌ ਉਨਾਸੀ ਚਾਰ ਸੌ ਪੰਜਾਹ।
ਦੋ ਸੌ ਉਨਾਸੀ ਬਟਾ ਚਾਰ ਸੌ ਪੰਜਾਹ। ਆਜੋ ਆਜੋ ਬੁੱਗੇ, ਮੁੜਿਆ ਉਹ ਗੱਟੇ ਆਪਣੇ ਲੰਘ ਗਏ ਹੋਣੇ।
ਚਲੋ ਬਾਬੇ ਥੱਲੇ ਚੱਲਦੇ ਆ। ਆ ਜਾ ਰਲ ਜਾਓ ਗਰੀਬੋ। ਇੱਧਰ ਦੀ ਊਂ ਚੱਕ ਚੱਕ ਕੇ ਲੈ ਜਾਂਦੇ ਆ ਨਾ, ਬੈਲਟ ਉਧਰ ਹੀ ਇਕੱਲੀ। ਹਾਂ ਹਾਂ ਉਹ ਆਜੂ ਬਾਈ ਸੂਤ ਆਪਣਾ ਫਿਰ, ਜਿਹੜਾ ਮੇਰਾ ਕੰਮ ਦੋ ਟਰਾਲੀਆਂ 'ਚ ਬੀ ਵਾਲਾ।
ਕਿਹੜਾ? ਉਹ ਕੋਈ ਨਹੀਂ, ਕਰ ਲਾਂਗੇ ਲੋਟ।
ਪਹਿਲਾਂ ਇਧਰੋਂ ਲਾ ਦੀ, ਫਿਰ ਉਹ ਅਗਲੀ 'ਚ ਹੀ ਆ ਬੀ ਵੀ ਬਸ, ਤੀਜੀ ਸਾਰੀ ਰਾਸ਼ਨ ਦੀ ਆ।
ਤੇ
ਹੁਣ ਕੀ ਹੁੰਦਾ,
ਬੋਲੋ ਆਉਣਾ ਨੀ ਬਾਹਰ ਨੂੰ।
ਠੰਡ ਲੱਗੀ ਕਿ ਨਹੀਂ ਮਾੜੀ ਮੋਟ? ਅੱਛਾ ਯਾਰ
ਉਹ ਤੂੰ ਡਾਇਆ ਕਦੋਂ? ਇਹ ਚਗਲਾ ਇਹ ਤੇਰੇ ਕੰਮ ਹੈ।
ਹਾਂ ਭਰਾਵਾ ਆਟੋਮੈਟਿਕ ਆ, ਜੁਰਮਾਨਾ ਉਹ ਲਿਖਿਆ ਬਾਈ ਇਹਨਾਂ ਦੇ ਅੰਦਰ ਜਾ ਵੜੇ ਤਾਂ।
ਅਗਲੀਆਂ ਢਾਂਗਾ ਜੀ ਅਭੀ,
ਕੋਈ ਡਾ ਆ ਗਿਆ ਤਾਂ
ਹਾਂਜੀ ਬਾਈ, ਹਾਂ ਅਗਲੀਆਂ ਧਾਂਗਾਂ ਚ ਅਗਲਾ ਜੇ ਮੈਂ ਆਪੇ ਨੇੜੇ ਜਾ ਕੇ ਚੜਾ ਦੂੰਗਾ ਉੱਥੋਂ, ਉਹਦੇ ਵੀ ਅੱਗੇ ਹੀ ਆ।
ਅਗਲੀਆਂ ਢਾਂਗਾ ਜੀ ਨਾ ਵੀ, ਤੇ ਉਹਦੇ ਉਹਦੇ ਵੀ ਅੱਗੇ ਹੀ ਅਭੀ। ਬਸ ਜਦੋਂ ਰਾਸ਼ਨ ਲਏਗਾ ਟਰੈਕਟਰ ਆਪਾਂ ਗਾਂਹ ਕਰ ਦਾਂਗੇ।
ਹਾਂ ਉਦੋਂ ਬਾਅਦ ਦੋਵੇਂ ਇਕੱਠੇ ਲਾ ਲਾਂਗੇ। ਆਈ ਮੈਂ ਹਨਾ, ਉਹਦੇ ਵੀ ਅੱਗੇ ਹੀ ਆ।
ਹਾਂ, ਉਹਦੇ ਵੀ ਅੱਗੇ ਹੀ ਅਭੀ।
ਉਹ ਨਾ ਵੀ ਯਾਰ ਵੇਚਰ ਲਾ ਗਏ ਉਹ ਬੰਦੇ ਜੇ ਬਾਈ।
ਤੇ ਕੀ ਨਾਂ ਤੇ ਓਏ ਅੱਛਾ ਬਈ,
ਦੇਖੀ ਕਿੰਨਾ ਘਾਟਾ
ਅਜੇ ਵੀ
ਇਹਦਾ, ਬਾਹਲਾ ਫਰਕ ਆ ਬਾਈ। ਇੰਨਾ ਫਰਕ ਕਿਵੇਂ ਨਿਕਲ ਗਿਆ ਯਾਰ?
ਟੋਟਾ ਪਾ।
ਆ ਟੋਟਾ ਪਾਈ ਇੱਕ, ਆਹੋ ਚੱਕ ਲਾ ਬੁੱਚੜ ਜੀ, ਨਾਲੇ ਪਤਾ ਲੱਗ ਜੂਗਾ। ਆ ਪਾਈ
ਆ ਹੁਣ ਤਾਂ ਥੋੜਾ ਚੱਲਦਾ ਜੇ
ਅਜੇ ਉਹ ਕਿੰਨੇ ਕਿਲੋ ਦੀ ਹੁੰਦੀ ਹੈ?
ਪੰਜ ਪੰਜ ਕਿੱਲੋ ਦੀ ਹੁੰਦੀ ਹੈ।
ਢਾਈ ਕਿਲੋ ਦੀ, ਚਾਰ ਕਿਲੋ ਭੈਣ ਦੀ ਆ, ਤਿੰਨ ਕਿਲੋ ਐਵਰੇਜ।
ਹੁਣ ਦੱਸਿਆ ਪੰਤਾਲੀ ਆ।
ਚੱਲ
ਦੂਜਾ ਆ ਪੀਪੀ ਵਾਲਾ
ਪਰਚੀਆਂ।
ਸਾਰਿਆਂ ਤੇ ਹੈ ਨਹੀਂ।
ਬਟਨਾਂ ਦੇ ਆਵੇ ਹੈਗੀ ਆ ਗਈ ਪਰਚੀ ਘੁਮਾ ਲਿਆ ਕਰੋ।
ਪਰਚੀ ਘੁਮਾ ਲਿਆ ਕਰੋ, ਪਰਚੀ ਘੁਮਾ।
ਅੱਛਾ ਇੱਥੇ ਲੱਗਿਆ ਆਪਣਾ। ਇਹ ਸਾਰੇ ਆਪਣੇ ਆਹ ਪੰਦਰਾਂ ਘੱਟੇ ਆ, ਇਹ ਪੰਦਰਾਂ ਦਾ ਜ਼ਿਆਦੇ ਲੱਗਦੇ ਯਾਰ। ਹਾਂ
ਔਰ ਰੀਠਾ ਵੱਜਾ ਥੱਲੇ।
ਨਹੀਂ ਜਦੋਂ ਫਿਰ ਤੇ ਜੇ ਉਹ ਪਹਿਲਾਂ ਕਢਾਉਣ ਆ ਗਿਆ, ਪਹਿਲਾਂ ਉਹਦੇ ਕੱਢ ਕੇ ਦਿਓਗੇ ਫਿਰ?
ਇਹ ਥੱਲੇ ਹੋਰ ਆ। ਹਾਂ, ਉਹ ਨਿਕਲ ਆਊਗਾ ਤਾਂ ਗਲੀ ਚ ਪਿਆ ਨਿਕਲ ਆਊਗਾ।
ਨਹੀਂ ਨਹੀਂ ਤੇ ਇਹਦਾ ਫਿਰ ਯਾਰ ਭਕਾਈ ਬਹੁਤ ਪੈਂਦੀ ਹੋਊਗੀ।
ਖੜ ਕੇ ਕਰ।
ਨਹੀਂ ਕੋਲੇ ਖੜ ਕੇ ਤਾਂ ਮੈਂ ਯਾਰ ਕੋਲੇ ਦਾ ਇਕਵੰਜਾ ਇਕਵੰਜਾ ਤੇ ਤਲਾਏ ਆਏ ਤਾਂ ਬਹੁਤ ਬਹੁਤ ਟਾਈਮ ਖੜਾ ਰਹਿੰਦਾ ਸੀ, ਇੰਨਾ ਥੋੜੀ ਹੁੰਦਾ ਹੁਣ।
ਕੰਡੇ 'ਚ ਫਰਕ ਹੋਊ ਫਿਰ।
ਐ ਤਾਂ ਇਹ ਹਿਸਾਬ ਨਾਲ ਤਾਂ ਮਾਲ ਇੱਕ ਵੀ ਨਹੀਂ ਇਕਵੰਜਾ ਦਾ ਗੱਟਾ ਨਿਕਲਦਾ ਗਾ। ਐਂ ਤਾਂ ਹੁਣ ਕੋਲੇ ਅਕਸਰ ਵਪਾਰੀ ਕੋਲੇ ਖੜ ਕੇ ਤਲਾ ਕੇ ਗਿਆ ਲੈ, ਉਦੋਂ ਉੱਤੇ ਤਾਂ ਆਪਾਂ ਕੀ ਆ, ਆਪਾਂ ਬੇਫਿਕਰ ਹੋ ਗਏ।
ਜਾਂ ਮੈਂ ਤੇਰਾ ਕੁਛ ਨਾ ਕਰੇ, ਗੱਟੇ ਫੁੱਲ ਭਰਾ ਦੇ, ਉੱਕਾ ਪੁੱਕਾ ਵੇਟ ਕਰੇ ਬਸ।
ਬਾਈ ਗੱਟੇ ਫੁੱਲ ਭਰਾ ਕੇ, ਹਾਂ ਉੱਕਾ ਪੁੱਕਾ ਵੇਟ ਜਿਵੇਂ ਪਰ ਟਰੱਕ ਦਾ ਕਿਰਾਇਆ ਬਈ ਵਧੀਆ ਰਹੇ, ਕੁਛ ਨਹੀਂ ਕਰਨਾ ਪਿਆ, ਪਰ ਸਾਰਾ ਟਰੱਕ ਦਾ ਵੇਟ ਹੋਇਆ ਸਿੱਧੇ ਸੜ ਤੇ। ਇੰਨੀ ਭੈੜੀ ਹੋਈ ਨਾ ਬਾਬੇ ਉਹ ਨਵੇਂ ਤਜਰਬੇ 'ਚ ਤੁਹਾਨੂੰ ਦੱਸਾਂਗਾ ਜਾ ਕੇ ਯਾਰ। ਆਲੂ ਲਾਉਣੇ ਵੀ ਯਾਰ ਕੋਈ ਖਾਣਾ ਜੀ ਦਾ ਵਾੜਾ ਨਹੀਂ ਬਾਈ ਜੀ, ਬਹੁਤ ਦਿਮਾਗ ਚਾਹੀਦਾ ਬਹੁਤ ਜ਼ਿਆਦੇ ਬੰਦੇ ਦਾ, ਤਾਂ ਮੇਰੇ ਵਰਗੇ ਸੁੰਨੇ ਬੰਦੇ ਦਾ ਕੰਮ ਨਹੀਂ ਬਾਈ ਜੀ। ਬਹੁਤ ਭੈੜੀ ਚੀਜ਼ ਆ ਯਾਰ ਆਲੂ ਦਾ। ਹੁਣ ਆਹ ਗੱਟੇ ਦਾ ਇਹਦਾ ਟਰਾਲੇ ਦਾ ਵੇਟ ਕਰਾ ਕੇ ਲਿਆਂਦਾ, ਨਹੀਂ ਵੇਟ ਦੂਜਿਆਂ ਦਾ ਵੀ ਕਰਾ ਲੈਂਦੇ, ਬਾਕੀ ਗੱਲ ਤੁਹਾਨੂੰ ਬਾਅਦ ਚ ਦੱਸੂਗਾ। ਪਰ ਉਹਦੇ ਵਿੱਚ ਬੀ ਸੀ ਆਪਣਾ, ਉਹ ਵੀ ਉਲਝ ਗਏ ਐ, ਲੇਬਰ ਨੇ ਵਿੱਚੇ ਬੀ ਰੱਖਤਾ, ਛਾਂਟੀ ਕਰਕੇ ਵਿੱਚੇ ਉਹ ਕਰਤਾ। ਉਦੋਂ ਮੈਨੂੰ ਐ ਵੀ ਚੱਲ ਚੱਕ ਲਾਂਗੇ ਪਾਸੇ, ਕੋਈ ਗੱਲ ਨਹੀਂ, ਉਹਨਾਂ ਦੇ ਇੱਕ ਸਾਈਡ ਤੇ ਬੀ ਆ, ਅਸੀਂ ਆ ਠੀਕ ਹੈ, ਗੱਟੇ ਨਾਲ ਗੱਟੇ ਮਿਲਾ ਦੇ, ਉਹ ਵੀ ਉਲਝਣ ਵਾਲਾ ਕੰਮ ਹੋ ਗਿਆ। ਹੁਣ ਇਹਦਾ ਇਕੱਲੇ ਇੱਕ ਸੌ ਚੁਰਾਸੀ ਗੱਟਾਂ ਦਾ ਵੇਟ ਹੋਇਆ, ਤਾਂ ਹੀ ਮੰਨ ਲਓ ਐਂ ਲੱਗਦਾ ਸਾਨੂੰ ਝਾੜ ਬਹੁਤ ਹੈ। ਇੱਥੇ ਹੁਣ ਰੌਲਾ ਕੀ ਪਿਆ ਤੁਹਾਨੂੰ ਮੋਟਾ ਜਿਹਾ ਦੱਸ ਦਿਆਂ ਮੈਂ ਵੀ ਗੱਟਿਆਂ ਦਾ ਵੇਟ ਘੱਟ ਨਿਕਲਿਆ, ਤਿੰਨ ਤਿੰਨ ਦੋ ਦੋ ਕਿੱਲੋ ਦਾ ਫਰਕ ਨਿਕਲ ਗਿਆ, ਠੀਕ ਹੈ। ਉਹ ਹੁਣ ਫਰਕ ਕਿੱਥੇ ਰਹਿ ਗਿਆ, ਕੰਡੇ 'ਚ ਰਹਿ ਗਿਆ ਕਿ ਲੇਬਰ ਨੇ ਫਰਕ ਛੱਡਤਾ, ਇਹਦੇ ਬਾਰੇ ਕੁਛ ਨਹੀਂ ਦੱਸ ਸਕਦੇ ਹਜੇ ਵੀ ਲੇਬਰ ਨੇ ਫਰਕ ਰੱਖਿਆ ਤੋਲਣ 'ਚ ਕਿ ਕਾਹਦੇ 'ਚ ਫਰਕ ਪਿਆ, ਇਹਦੇ ਬਾਰੇ ਕੁਛ ਨਹੀਂ ਕਹਿ ਸਕਦੇ। ਪਰ ਕੰਮ ਬਹੁਤ ਟੇਢਾ ਹੋ ਗਿਆ ਇੱਥੇ। ਇੰਨੀ ਛੇ ਸੌ ਪੰਜ 'ਚ ਪਏ ਨਾ, ਇਹ ਤਾਂ ਲੇਬਰ ਚੰਗੀ ਇੱਥੇ, ਉਹ ਕਹਿੰਦੇ ਬਈ ਕੋਈ ਗੱਲ ਨਹੀਂ ਠੰਡਾ ਰਹਿ ਘਬਰਾ ਨਾ, ਪਰ ਸਾਲਾ ਕੇਰਾਂ ਸਵਾਦ ਗਲ ਗਿਆ ਸਾਰਾ। ਤਾਂ ਹੀ ਯਾਰ ਹੁਣ ਉਹ ਡਾਲਾ ਖੁੱਲਣਾ ਨਹੀਂ, ਗੱਟੇ ਡੱਗ ਪੈਣਗੇ ਹਨਾ, ਆ ਧਾਂਗਾ ਉਲਟੀਆਂ। ਬਹੁਤ ਵਿਚਾਰਿਆਂ ਨੂੰ ਠੱਠ ਕਰਿਆ ਬਾਈ ਹੋਰਾਂ ਨੂੰ ਯਾਰ, ਤਿੰਨ ਟਰਾਲੀਆਂ ਤੇ ਤਿੰਨ ਘੰਟੇ ਮਾਰਤੇ ਇਹਨਾਂ ਦੇ ਪੂਰੇ ਵਿਚਾਰਿਆਂ ਦੇ, ਆਹ ਵਿਚਾਰੇ ਠੇਕੇਦਾਰ ਦੇ, ਗੁਰੂ ਨਾਨਕ ਸਟੋਰ। ਬਹੁਤ ਬਈ ਨਵੇਂ ਬੰਦੇ ਨੂੰ ਉਲਝਣ ਪੈਂਦੀ ਯਾਰ। ਹਾਂਜੀ ਬਾਈ ਧੰਨਵਾਦ ਕਰਦੇ ਹਾਂ ਤੁਹਾਡਾ ਬਾਈ, ਤੁਹਾਡਾ ਧੰਨਵਾਦ ਕਰਦੇ ਹਾਂ। ਮੈਂ ਬਾਈ ਹੋਰਾਂ ਦਾ ਵਿਚਾਰਿਆਂ ਦਾ ਬਹੁਤ ਲਹੂ ਪੀਤਾ, ਤੇ ਬਾਈ ਵਿਚਾਰੇ ਸਬਰ ਸੰਤੋਖ ਵਾਲੇ ਆ ਜਿਹੜੇ ਬੰਦੇ ਕਾਹਲ ਨਹੀਂ ਕਰਦੇਗੇ।
ਨਹੀਂ, ਸਾਨੂੰ ਕੋਈ ਕਾਹਲ ਨਹੀਂ।
ਨਹੀਂ ਚਲੋ ਧੰਨਵਾਦ ਹੈ ਬਾਈ।
ਆ ਬਾਈ ਆ ਬਾਈ
ਤੇਰਾ ਵੀ ਲਿਆ ਦਿੰਦੇ ਆ। ਲਾਤਾ ਮਾਰਕ ਦੋ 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 ਦੋ। ਓਏ ਇਹ ਤਾਂ ਤਾਂ ਹੀ ਦਾ ਕੰਡਾ ਕਰਾਇਆ, ਜੇ ਹੌਲੇ ਦਾ ਤਾਂ ਹੀ ਦਾ ਕੰਡਾ ਕਰਾਇਆ। ਦੋ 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 ਤਿੰਨ, ਹਾਂ ਤਿੰਨ ਗਏ, ਹਾਂ ਇੱਕ ਪਹਿਲਾਂ ਉੱਠ ਗਿਆ, ਤਿੰਨ ਹੋ ਗਏ। ਤੁਸੀਂ ਗਿਣੀ ਚਲੋ, ਉਹਨੂੰ ਕੀ ਰਹਿ ਗਿਆ
ਮਤਲਬ ਹੁਣ ਤਾਂ ਤੋਂ ਗੱਟੇ ਲਾਵਾਂਗੇ ਨਾ।
ਪਤਾ ਸੀ ਬਈ, ਉਹਨੇ ਤਾਂ ਹੀ ਪਹਿਲਾਂ ਛੱਡਿਆ ਫੁੱਲ। ਹੂੰ ਉਹਨੂੰ ਦੂਰੋਂ ਲਾਲਾ ਟਰੈਕਟਰ ਹੋਣ ਗਾਣਗਾ ਨਾ ਵਿਚਾਲੇ ਠੱਲੇ ਗੱਲ ਦੱਸ, ਹੁਣ ਕੱਲਾ ਟਰੈਕਟਰ ਉੱਤੇ ਆਊਗਾ। ਐ ਬਾਲੇ ਘੁੱਗੂ ਯਾਰ ਬੰਦੇ ਸਾਡੇ। ਨਾ ਉਹ ਹੈਲੋ ਟਰਾਲੀ ਯਾਰ ਜਮਾਂ ਹੀ ਸੜਕ ਤੇ ਠੱਲੀ ਜਾਂਦਾ।
ਬੈਕ ਕਰਕੇ ਮਾੜੀ ਜਾਏ ਨੂੰ ਕੱਢ ਦੇ।
ਦਸ ਵੱਜਣ ਵਾਲੇ ਹੋਣੇ ਹਨਾ, ਹੈਂ ਦਸ ਵੱਜ ਗਏ।
ਕੰਮ ਓਡਾ ਕੋਡਾ ਰਹਿ ਗਿਆ, ਵੱਜ ਦਸ ਗਏ। ਐਡਾ ਲੰਡੂ ਕੰਮ ਹੋਇਆ ਨਾ। ਹੁਣ ਇਹਦੇ ਤੇ ਆਪਾਂ ਘਰੇ ਗੱਟਾ ਤੋਲ ਕੇ ਵੇਹਣੇ ਆ ਵੀ ਵਾਕਈ ਫਰਕ ਹੈ ਕਿ ਕੀ ਸਿਸਟਮ ਹੈ। ਜਿਹੜਾ ਉੱਥੇ ਇਹ ਕੰਡੇ ਦਾ ਤੋਲਿਆ ਹੋਇਆ ਜੀ। ਲੈ ਵੀ ਮਿੱਤਰੋ, ਹੋ ਸਕਦਾ ਮੇਰਾ weight ਘੱਟ ਗਿਆ ਹੋਵੇ, ਤੇ ਉਹ ਇਦੋਂ ਪਹਿਲਾਂ ਮੇਰਾ weight ਸੀਗਾ ਤਰਾਸੀ ਆ ਚੁਰਾਸੀ, ਪਰ ਹੁਣ ਆਪਾਂ ਗੱਟਾ ਤੋਲ ਕੇ ਵੇਹਣੇ ਵੀ ਉਹ ਕਿੰਨੇ ਦਾ ਦੱਸਦਾ ਜਿਹੜਾ ਉਹਨਾਂ ਦਾ ਤੋਲਿਆ ਹੋਇਆ। ਇਹ ਦੋ ਆਪਾਂ ਘਰੇ ਰੱਖੇ ਸੀਗੇ, ਬਾਕੀ ਗੱਲ ਫੇਰ ਕਰਦੇ। ਵਾਕਈ ਘੱਟ ਗਿਆ, ਇਹ ਰਹਿ ਗਿਆ ਪੰਜਾਹ ਕਿੱਲੋ ਦਾ ਹੀ, ਪਰ ਉਹ ਭਰ ਕੇ ਗਏ ਇਕਵੰਜਾ ਕਿੱਲੋ। ਪੰਜਾਹ ਇੱਕ ਸੌ ਆਲੂ ਥੱਲੇ ਨਾਲ ਤਾਂ ਟੱਚ ਹੋਈ ਜਾਂਦਾ। ਇਹ ਰਹਿ ਗਿਆ ਪੰਜਾਹ ਇੱਕ ਸੌ ਰਹਿ ਗਿਆ, ਕਿੱਲੋ ਦਾ ਫਰਕ ਤਾਂ ਇੱਥੇ ਨਿਕਲ ਗਿਆ। ਆਹ ਬਵੰਜਾ ਤੋਂ ਉੱਤੇ ਕਰਿਆ ਪਹਿਲਾਂ। ਲੈ ਮਿੱਤਰੋ, ਤੁਹਾਨੂੰ ਦੱਸ ਦਈਏ ਰੌਲਾ ਕੀ ਪਿਆ ਸੀਗਾ। ਤੇ ਟਰਾਲਾ ਧੋਣ ਲੱਗਦੇ ਆ, ਫੇਰ ਜਾਣਾ ਇੱਕ ਦੋ ਕੰਮਾਂ 'ਚ ਆਪਣੇ ਵੀਡੀਓ ਵਾਲਿਆਂ 'ਚ ਹੀ। ਤੇ ਰੌਲਾ ਮਿੱਤਰੋ ਇਹ ਪੈ ਗਿਆ ਸੀਗਾ ਵੀ ਉਹਨਾਂ ਨੇ ਨਾ ਆਪਣਾ ਫਰਸ਼ੀ ਕੰਡਾ ਹੈਗਾ ਇੱਥੇ ਕੰਪਿਊਟਰ ਵਾਲਾ, ਆਪਾਂ ਇਹ ਲਿਆ ਕੇ ਦੇਤਾ ਸੀ ਤੇ ਇਹਦੇ ਤੇ ਆਪਾਂ ਕਰਤੀ ਸੀ ਤਲਾਈ। ਤੇ ਇਹਦੇ ਤੇ ਤੁਹਾਨੂੰ ਦੋ ਗੱਟੇ ਤੋਲ ਕੇ ਵੀ ਦਿਖਾਏ ਆ ਜਾਂ ਇਹ ਤੋਂ ਬਾਅਦ ਦਿਖਾਉਣੇ ਆ। ਤੇ ਉਹ ਇੱਕ ਹੋਇਆ ਬਵੰਜਾ ਦਾ, ਇੱਕ ਹੋਇਆ ਪੰਜਾਹ ਦਾ। ਉਹਨਾਂ ਨੇ ਤਲਾਈ ਨਹੀਂ ਸਹੀ ਕਰੀ ਲੇਬਰ ਨੇ, ਤੇ ਦੱਸਿਆ ਵੀ ਨਹੀਂ ਆਪਾਂ ਨੂੰ। ਚੱਲ ਨਹੀਂ ਤਲਾਈ ਚੱਜ ਨਾਲ ਹੋਈ ਸੀ, ਕੋਈ ਉਹਨਾਂ ਦੇ ਮਨ 'ਚ ਸ਼ੰਕਾ ਸੀ ਵੀ ਸਾਥੋਂ ਗੱਟੇ ਰਲ ਗਏ ਜਾਂ ਕਿਵੇਂ ਕਹਿ ਲਓ, ਤੇ ਵੀ ਤੁਸੀਂ ਉਹ ਆਪਾਂ ਨੂੰ ਦੱਸ ਦਿੰਦੇ, ਆਪਣਾ ਚੱਕਰ ਨਹੀਂ ਪੈਂਦਾ ਜੀ। ਤੇ ਜਦੋਂ ਉੱਥੇ ਉਹਨਾਂ ਨੇ ਡੇਢ ਸੌ ਗੱਟਾ ਲਾਇਆ, ਲੇਬਰ ਉਹਨਾਂ ਦੀ ਵੀ ਗਲਤੀ ਇਹ ਆ ਵੀ ਜਦੋਂ ਤੁਸੀਂ ਪੰਜ ਸੱਤ ਗੱਟਿਆਂ 'ਤੇ ਸ਼ੱਕ ਪਿਆ, ਤੁਸੀਂ ਉਦੋਂ ਹੀ ਤਲਾਈ ਕਰ ਲਗੇ ਆਪਾਂ, ਹੈ ਨਾ। ਤੇ ਨਹੀਂ ਸਾਨੂੰ ਕਿਹੜਾ ਪਤਾ ਸੀ ਇਹ ਚੀਜ਼ ਦਾ ਵੀ ਯਾਰ ਇੱਥੇ ਇਹਨਾਂ ਨੇ ਤਲਾਈ ਸਹੀ ਨਹੀਂ ਕਰੀ, ਆਪਾਂ ਕਿਹੜਾ ਕੋਈ ਜਾਣ ਬੁੱਝ ਕੇ ਆਖਿਆ ਸੀ, ਹੈ ਨਾ, ਵੀ ਭਾਈ ਘੱਟ ਕਰੋ ਜੇ। ਉਹ ਹੁਣ ਇਕਵੰਜਾ ਦੀ ਭਰਤੀ ਕਰੀ ਸੀ ਆਪਾਂ, ਤੇ ਉੱਥੇ ਜਾ ਕੇ ਗੱਟੇ 'ਤੇ ਕਦੇ ਡੂਢ ਇੱਟ ਪੈ ਜੇ, ਕਿਤੇ ਦੋ ਪੈ ਜਾਣ। ਫਰਕ ਦੇਖੋ ਤੁਸੀਂ, ਪੰਜ ਪੰਜ ਕਿੱਲੋ ਦਾ ਫਰਕ ਪੈ ਗਿਆ। ਜੇ ਢਾਈ ਕਿੱਲੋ ਦੀ ਇੱਟ ਵੀ ਮੰਨੀਏ ਤਾਂ ਚਾਰ ਚਾਰ ਕਿੱਲੋ ਦਾ ਵੀ। ਇੱਥੋਂ ਤੱਕ ਕਿ ਲੇਬਰ ਕਹਿੰਦੀ ਵੀ ਕਈ ਗੱਟੇ ਚਾਲੀ ਕਿੱਲੋ ਦੇ ਵੀ ਆ। ਮੈਂ ਚੱਲ ਯਾਰ ਚਾਲੀ ਤਾਂ ਨਹੀਂ ਗਾ, ਜਦੋਂ ਕਿ ਤੁਸੀਂ ਗੱਟੇ ਉਹਨਾਂ ਨੇ ਤੋਲੇ ਦੋ ਹੀ ਗੱਟੇ ਤੋਲੇ ਆ ਉੱਥੇ ਕੋਲਡ ਸਟੋਰ ਦੇ ਵਿੱਚ। ਇੱਕ ਤਾਂ ਮੈਂ ਕੋਲਡ ਸਟੋਰ ਨੂੰ ਸ਼ੈਲਰ ਕਹਿ ਦਿੰਦਾ ਹੁੰਦਾ, ਅਤੇ ਕੋਲਡ ਸਟੋਰ ਦੇ ਵਿੱਚ ਦੋ ਗੱਟੇ ਉਹਨਾਂ ਨੇ ਤੋਲੇ। ਬਾਕੀ ਇਹ ਇਹ ਟਰਾਲੀ ਦੇ ਵਿੱਚ ਵੀ ਮੂਹਰੇ ਬੀ ਸੀ ਆਪਣੇ ਕੋਲੇ, ਕਿਉਂਕਿ ਬੀ ਵਿੱਚ ਵਿੱਚ ਉਹਨਾਂ ਨੇ ਧਾਂਗਾ ਇਹਦੇ ਮੂਹਰੇ ਮੂਹਰੇ ਧਾਂਗਾ ਲਾਈਆਂ ਦੋ ਟਰਾਲੀਆਂ ਦੇ। ਇਹਦੇ 'ਚੋਂ ਡੇਢ ਸੌ ਗੱਟਾ ਲੈ ਚੁੱਕਿਆ ਸੀ ਉਦੋਂ।
ਤੇ ਉਦੋਂ ਬਾਅਦ ਕੀ ਹੋਇਆ ਵੀ ਇਹਦਾ weight ਤਾਂ ਹੋ ਹੀ ਨਹੀਂ ਸਕਦਾ ਸੀਗਾ, ਡੇਢ ਸੌ ਅੰਦਰ ਲੈ ਗਿਆ ਸੀ। ਤੇ ਜਿਹੜਾ ਇੱਕ ਸਾਬਤਾ ਆਪਣੇ ਕੋਲੇ ਟਰਾਲਾ ਸੀਗਾ ਇੱਕ ਸੌ ਤਰਾਸੀ ਗੱਟਿਆਂ ਵਾਲਾ, ਉਹਦੇ 'ਤੇ ਆਪਣੀ ਆ ਕੇ ਗੱਲ ਮੁੱਕ ਗਈ, ਚੱਲ ਉਹਦਾ weight ਕਰਾ ਲਿਆ। ਉਹਦੇ ਹਿਸਾਬ ਨਾਲ ਕਾਟ ਆਪਣੀ ਪੰਜ ਸੌ ਗ੍ਰਾਮ ਗੱਟੇ ਨੂੰ ਪਈ, ਇੱਕ ਸੌ ਤਰਾਸੀ ਗੱਟਿਆਂ ਦੇ ਹਿਸਾਬ ਨਾਲ ਇਕਾਨਵੇਂ ਕਿੱਲੋ ਵਜਨ ਘਟਿਆ ਸਾਰਾ ਇੱਕ ਸੌ ਤਰਾਸੀ ਗੱਟਿਆਂ ਦਾ। ਤੇ ਉਹ ਹੁਣ ਰੱਬ ਤੁਹਾਡਾ ਭਲਾ ਕਰੇ, ਚੱਲ ਉਹ ਉਹਦਾ ਪੰਜ ਸੌ ਗ੍ਰਾਮ ਕਾਟ ਹੀ ਪਈ ਕੱਲ੍ਹ। ਫਿਰ ਜਦੋਂ ਨਿਬੜਿਆ ਉੱਥੇ ਉਹਨਾਂ ਨਾਲ ਵਪਾਰੀ ਵੀ ਸੱਦ ਲਏ ਤੇ ਕੋਲਡ ਸਟੋਰ ਵਾਲੇ ਵੀ ਸੀਗੇ ਤੇ ਆਪਾਂ ਵੀ ਜਾ ਵੜੇ। ਫਿਰ ਹੁਣ ਕਾਟ ਆਪਾਂ ਨੂੰ ਪੈ ਗਈ ਕਿੱਲੋ ਸਵਾ ਕਿੱਲੋ ਆ, ਕਹਿੰਦੇ ਸੀਗੇ ਪਹਿਲਾਂ, ਕਹਿੰਦੇ ਢਾਈ ਕਿੱਲੋ ਕਾਟ ਆ, ਫਿਰ ਕਰ ਕਰਾ ਕੇ ਡੇਢ ਕਿੱਲੋ ਕਾਟ ਆਪਾਂ ਗੱਟੇ ਦੇ ਦਿੱਤੀ, ਫਿਰ ਆਪਣਾ ਕੱਲ੍ਹ ਨਿਬੜਿਆ। ਠੀਕ ਹੈ ਜੀ। ਤੇ ਆਹ ਗੱਲ ਬਣੀ। ਤੇ ਇੱਕ ਹੁਣ ਮੈਨੂੰ ਚਲਦੀ ਚਲਦੀ ਵੀਡੀਓ 'ਚ ਆਹ ਵੱਜ ਪੈ ਗਈ ਲੱਗਦਾ ਸੀਟ 'ਚ, ਮੂੰਹ ਨਹੀਂ ਲੈ ਕੇ ਡਿੱਗ ਡੁੱਗ ਵੀ ਕਿਤੇ ਹਨਾ। ਇੱਕ ਆਹ ਸੁੱਚ ਲਾਈ ਸੀ ਤੇ ਪਤਾ ਨਹੀਂ ਤਾਰਾਂ ਦੇ ਜ਼ੋਰ ਨਾਲ ਹੀ ਖਰਾਬ ਹੋ ਗਈ, ਚੋਬਰ ਤੀ ਸਾਡੇ ਦੀ। ਤੇ ਹੁਣ ਮਿੱਤਰੋ ਐਂ ਗੱਲ ਬਣੀ, ਬਾਕੀ ਆਪਾਂ ਆਪਦਾ ਬੀ ਵੀ ਉੱਥੇ ਜਮ੍ਹਾਂ ਕਰਾਤਾ ਤੇ ਬੀ ਵੀ ਜਮ੍ਹਾਂ ਹੋ ਗਿਆ ਆਪਣਾ। ਤੇ ਦੂਜੇ ਨੰਬਰ 'ਤੇ ਕੀ ਹੁੰਦਾ ਉਹ, ਗੱਟੇ ਆਪਣੇ ਵੇਚ ਹੀ ਦਿੱਤੇ ਤਕਰੀਬਨ ਸਾਰੇ। ਜਿਹੜਾ ਰੇਟ ਚੱਲਦਾ ਉਹ ਆਪਣੇ ਪੰਜ ਹੀ ਪੈਂਦਾ, ਪੰਜ ਸੌ ਰੁਪਈਆ ਰੇਟ ਹੈ। ਤੇ ਬਸ ਠੀਕ ਆ ਮਿੱਤਰੋ, ਇਹ ਟਰਾਲਾ ਛੱਡ ਕੇ ਆਉਣੇ ਯਾਰ ਜਿਹਦਾ ਹੈਗਾ, ਧੋ ਕੇ ਛੱਡ ਕੇ ਆਉਣੇ। ਤੇ ਮੈਨੂੰ ਹੁਣ ਆਹ ਮੂੰਹ ਜਿਹਦਾ ਵੀ ਦੁੱਖ ਹੋਈ ਜਾਂਦਾ, ਇਹ ਕਿਤੋਂ ਮਿਲ ਸਕਦੀ ਕਿ ਨਹੀਂ? ਜਿਹੜਾ ਇਹਦੇ ਮੂਹਰੇ ਹੁੰਦਾ ਐ ਉਹ ਰਬੜ ਜੀ, ਉਹ ਮਿਲ ਸਕਦੀ ਕਦੋਂ ਕਿ ਨਹੀਂ ਮਿਲਣੀ ਗੀ? ਮੁਸ਼ਕਲ ਆ ਪਰ ਹਨਾ, ਜਾਂ ਤਾਂ ਸੀਟਾਂ ਸੂਟਾਂ ਨਾਲ ਉਹਨਾਂ ਵੇਖਣਗੇ ਬੇਈਮਾਨੀ 'ਚ ਖੋਲ੍ਹ ਲਿਆਵੇ, ਅਗਲੇ ਦੀ ਸੀਟ ਖਰਾਬ ਕਰਿਆ। ਹੁਣ ਡਾਲਾ ਵੀ ਵਾਹਵਾ ਭਾਰਾ ਇਹਦਾ, ਡਾਲਾ ਤਾਂ ਪਰਤਾਂ ਵਾਲਾ ਲਾ ਹੀ ਲਈਏ, ਉਵੇਂ ਧੋ ਦਿਆਂਗੇ। ਲੈ ਵੀ ਮਿੱਤਰੋ, ਸਲਫ ਮਾਰਨ ਲੱਗੇ। Washing powder Nirma. ਲੈ ਮਿੱਤਰੋ, ਸਾਹਮਣੇ ਬਣੀ ਜਾਂਦਾ ਪੁਲ, ਉਹਦੇ ਕਰਕੇ ਉੱਤੋਂ ਦੀ ਆਉਣਾ ਪਿਆ ਤੇ ਸਮਾਨ ਹੋ ਜਾਂਦਾ, ਬਾਲਟੀਆਂ ਹੋ ਜਾਂਦੀਆਂ ਸਪਰੇਅ ਵਾਸਤੇ ਤੇ ਪੇਟੀ ਸਪਰੇਅ ਦੀ ਸੀ, ਤਾਂ ਕਰਕੇ ਮਜਬੂਰੀ 'ਚ ਅੱਜ ਕਾਰ ਲਿਆਉਣੀ ਪਈ। ਤੇ ਆਹ ਪੁਲ ਆਪਣਾ ਪਤਾ ਨਹੀਂ ਹਜੇ ਕਦੋਂ ਚੱਲੂਗਾ ਬਾਬੇ, ਉਹ ਬਹੁਤ ਤੰਗ ਕਰ ਰੱਖਿਆ ਨੇ। ਤੇ ਬਾਕੀ ਹੁਣ ਤਾਂ ਨੇੜੇ ਹੀ ਕਰਤਾ ਵੈਸੇ, ਚਲੋ ਨਹਿਰ ਵੀ ਆਈ ਹੋਈ ਹੈ ਤੇ ਨਹਿਰ ਦਾ ਪਾਣੀ ਛੱਡ ਕੇ ਜਾਂਦੇ, ਆਪੇ ਨਿੱਤਰ ਜੂਗਾ ਖਾਲੇ 'ਚ। ਤੇ ਡਰਮੀ ਵਾਲਿਆਂ ਤੋਂ ਸਪਰੇਅ ਕਰਾਉਣੇ ਆ, ਉਹੀ ਆਪਣੇ ਪੱਕੇ ਬੰਦੇ ਹਰਾਜ ਹਰਾਜਾਂ ਤੋਂ। ਤੇ ਰੇਟ ਰੂਟ ਵੀ ਤੁਹਾਨੂੰ ਦੱਸ ਦਈਏ ਵੀ ਆਪਣੇ ਪੈਂਤੀ ਤੇ ਚਾਲੀ ਰੁਪਈਏ ਚੱਲਦੇ ਆ ਸਪਰੇਅ ਵਾਲੀ ਡਰੰਮੀ ਦੇ, ਭੂੰਡ ਦੇ ਵੱਡੇ ਦੇ। ਉਹਦੇ ਤੋਂ ਆਪਾਂ ਚਾਰਾਂ ਪੰਜਾਂ ਜਣਿਆਂ ਤੋਂ ਕਰਾਉਣੇ ਹੁੰਦੇ ਆ ਤੇ ਵਧੀਆ ਇੱਕ ਵਾਰੀ 'ਚ ਕਿੱਲਾ ਲੈ ਜਾਂਦੇ ਆ ਉਹ। ਤੇ ਪਾਂਤਾਂ ਜਿਹੜੀਆਂ ਵੀ ਕਿੱਲੇ 'ਚ ਚਾਰ ਪਾਂਤਾਂ ਤਾਂ ਇਕੱਠੀਆਂ ਲੱਗ ਜਾਂਦੀਆਂ। ਤੇ ਵੈਸੇ ਆਪਣੇ ਬੰਦੇ ਲਿਹਾਜੀ ਡਰਮ ਵਾਲੇ ਵੀ ਹੈਗੇ, ਉਹ ਵਿਚਾਰੇ ਗੁੱਸੇ ਹੁੰਦੇ ਡਰਮ ਤੇ। ਇੱਕ ਤਾਂ ਐਂ ਹੁਣ ਕਣਕ ਤਾਂ ਡੰਡੀ ਉਹੀ ਬਹੁਤ ਪਈ ਜਾਂਦੀ ਤੇ ਪੈਪ ਹੁਣ ਕਰਦੀ ਤੰਗ। ਤੇ ਬਾਕੀ ਆਪਣਾ ਤਾਂ ਠੇਕੇ ਠੂਕੇ ਵਾਲਾ ਵਾਹਣਾ ਜ਼ਿਆਦੇ। ਤੇ ਦੂਜੇ ਨੰਬਰ 'ਤੇ ਆਪਣਾ ਟਾਈਮ ਟੂਮ ਦਾ ਹਿਸਾਬ ਕਿਤਾਬ ਜਿਹਾ ਲਾ ਕੇ ਤੇ ਜਿਹੜੇ ਮੌਕੇ 'ਤੇ ਫਿਰ ਇਹੀ ਬੰਦੇ ਮਿਲਦੇ ਹੁੰਦੇ ਆ, ਉਹਨਾਂ ਨੂੰ ਬਾਹਲੇ ਦਿਨ ਪਹਿਲਾਂ ਦੱਸਣਾ ਪੈਂਦਾ। ਤੇ ਕਣਕ ਆਪਣੀ ਬਾਬੇ ਪਹਿਲਾਂ ਬਹੁਤ ਵਿਰਲੀ ਹੋ ਗਈ ਸੀ, ਚਲੋ ਹੁਣ ਸੈੱਟ ਘਾਹ ਕਰ ਜੂਗੀ, ਲੋਕਾਂ ਜਿੰਨੀ ਹੋ ਜੂਗੀ। ਤੇ ਮੈਂ ਜੀ ਮੋਗਾ ਛੱਡ ਕੇ ਆਉਣਾ, ਪਹਿਲਾਂ ਇਹਨਾਂ ਨੂੰ ਚਾਹ ਚੂ ਫੜਾਵਾਂ। ਆਹ ਕਣਕ ਆ ਗਈ ਆਪਣੀ ਬਾਬਾ, ਡਿੱਗਦੀ ਜਾਂਦੀ, ਬਹੁਤ ਡਿੱਗ ਪਈ ਸੀ ਮੀਂਹ ਵੇਲੇ। ਉਹ ਜੀ ਵਿਚਾਰਿਆਂ ਨੂੰ ਆਪ ਨੂੰ ਫਿਕਰ ਆ, ਸੇਵਕ ਨੂੰ ਲਾਈ ਜਾਂਦਾ। ਫੱਟੀ ਵੀ ਛੱਡ ਲਿਆਉਂਗਾ ਮੈਂ। ਹੋਰ ਜੀ ਮਹਾਰਾਜ, ਅੱਜ ਕਿਵੇਂ ਦੋ ਹੀ ਆਏ ਆ ਹਜੇ? ਕਿਉਂ ਦੇ ਆਉਂਦਾ ਇੰਨੇ ਬੰਨ ਬੁੰਨ ਕੱਢਣੇ ਪੈਂਦੇ ਨੇ ਮਿੱਤਰੋ। ਇਹ ਗੱਲਾਂ ਵੀ ਮੋਟਰਾਂ ਵਾਲੀ ਏਰੀਏ ਦੀ ਸਰਦਾਰੀ ਹੈ। ਮੋਟਰ ਛੱਡੋ, ਖੇਤ ਪਾਣੀ ਡਿੱਗੀ ਡੁੱਗੀ ਸਪਰੇਅ ਕਰਨ, ਫਿਰ ਸ਼ੱਕੀ ਹੋ ਜਾਈਦਾ। ਹੁਣ ਆਹ ਬੰਨ, ਉਹ ਬੰਨ, ਉਹ ਫੱਟੀ ਕਰੜੀ ਕਰਨੀ ਹਜੇ ਅੱਗੇ ਮੈਂ ਉੱਥੇ ਉਹਨਾਂ ਨੇ ਲਾਤਾ ਚੱਲ। ਤੇ ਜਿਹੜਾ ਮੋਗਾ ਉਹਦੇ 'ਚ ਪਤਾ ਹੀ ਨਹੀਂ ਕਿਹਨੇ ਮਿੱਟੀ ਮੁੱਟੀ ਸੁੱਟ ਕੇ ਬੰਦ ਕਰਿਆ ਹੋਊਗਾ। ਜੇ ਨਾ ਸਰਿਆ ਤਾਂ ਵਿੱਚ ਵੀ ਵੜਨਾ ਪਊਗਾ। ਟਰਾਲੀ ਮਿੱਟੀ ਦੀ ਆ ਸਿੱਟੀ ਪਈ ਹੈ, ਲੱਕ ਇੰਨਾ ਡੂੰਘਾ ਖਾਲਾ ਹੈ, ਬਹੁਤ ਚੀਕ ਨਿਕਲਦੀ ਹੈ ਬਈ ਕਈ ਵਾਰੀ ਤਾਂ। ਇੱਕ ਤਾਂ ਰੁੱਤ ਵਿਹਲੀ ਜਿਹੀ ਚ ਰਹੇ। ਪਾਣੀ ਗਿਆ ਜੀ ਮਿੱਤਰੋ ਖਾਲਿਆਂ 'ਚ ਤੇ ਦੂਸਰੇ ਖਾਲੇ 'ਚ ਛੱਡ ਕੇ ਤੇ ਉਦੋਂ ਗਾਂਹ ਸਿਰੇ ਤਾਈਂ ਛੱਡ ਕੇ ਫੇਰ ਆਪਾਂ ਜਾਵਾਂਗੇ। ਕਾਰ ਦੀ ਆਪਾਂ ਕਰਾਉਣੀ ਸਰਵਿਸ, ਉਹ ਇੱਕ ਮੁਕਤਸਰ ਖੁੱਲ੍ਹੇ ਆ ਦਾ ਮਕੈਨੀਕਲ ਵਰਲਡ ਵਾਲੇ, ਉਹਨਾਂ ਬਾਈ ਹੋਰਾਂ ਕੋਲੇ ਲਿਜਾਵਾਂਗੇ। ਜਦੋਂ ਠੰਡੀ ਹੁੰਦੀ ਆ ਉਦੋਂ ਵਾਈਟ ਸਮੋਕ ਕਰਦੀ ਸੁਬਾਹ ਸੁਬਾਹ, ਜਾਂ ਕਦੋਂ ਵੀ ਠੰਡੀ ਸਟਾਰਟ ਕਰੀਏ। ਤੇ ਆਹ ਪਿਆ ਜੀ ਲਹੂ ਜ਼ਿਮੀਂਦਾਰਾਂ ਦਾ, ਤੁਹਾਡੇ ਬਾਈ ਦਾ ਵੇ। ਤੇ ਲੈ ਰੰਗ ਹੋਲੀ ਵਾਲੇ ਰੰਗ, ਲੈ ਹੋਲੀ ਵਾਲੇ ਦਿਨ ਚੱਲੀ ਜਾਂਦੇ। ਨਹੀਂ ਅਸੀਂ ਕੱਚੇ ਰੰਗ ਜੇ ਸੋਹਣੀ ਸਾਡੀ ਕਾਹਦੀ ਹੋਲੀ। ਵੇਖਣ ਵਾਲਾ ਤਾਂ ਦੂਰ ਨੇੜੇ ਦਾ ਉਹ ਉੱਥੋਂ ਅਗਲਾ ਸਾਲਾ ਕਾਰ ਲਈ ਫਿਰਦਾ, ਦੂਰ ਨੇੜੇ ਵਾਲਾ ਉਹ ਖੇਤ ਖੂਤ ਵੇਖਣ ਵਾਲਾ ਤਾਂ ਆਖੂਗਾ ਐਵੇਂ ਲੈ ਦੱਸ ਕਾਰ ਲਈ ਫਿਰਦਾ ਚੱਕ ਮਾਈ ਉਹ ਉਹ ਹਨਾ। ਪਰ ਅੱਜ ਆਪਾਂ ਪਹਿਲੀ ਵਾਰੀ ਮੋਟਰਸਾਈਕਲ ਦਾ ਹਥਿਆਰ ਸਾਈਡ ਤੇ ਸੀ, ਕਿਉਂਕਿ ਯਾਰ ਇੱਕ ਤਾਂ ਕਾਹਲੀ ਸੀ, ਇੱਕ ਪੁਲ ਬੰਦਾ ਕਰਕੇ ਖੜਪ ਖੜਪ ਹੋਣੇ ਨੇ, ਇੱਕ ਪੇਟੀ ਵੱਡੀ ਹੋ ਜਾਂਦੀ ਉਹ ਮੁੜ ਕੇ ਹੈਂਡਲ ਜੜਦੀ ਜਦੋਂ ਕਿਸੇ ਪਾਸੇ ਮੋੜਦੇ ਆ। ਸਪਰੇ ਸੀ ਇੱਕ, ਇਹਦੇ ਮੈਂ ਤੇਲ ਪਾ ਕੇ ਜਾਣਾ, ਰਿਜ਼ਰਵ ਲੱਗ ਗਿਆ। ਤੇ ਮੌਸਮ ਵੀ ਮਿੱਤਰੋ ਆਪਣੇ ਵਾਰੀ ਨੂੰ ਕੱਚਾ ਚੱਲਿਆ ਵੀ। ਟਾਈਮ ਵੱਜੇ ਪਏ ਦਸ ਵੀਹ ਤੇ ਕੰਮ ਵਾਹਿਗੁਰੂ ਟਾਈਮ ਹੋਇਆ ਪਿਆ ਦਸ ਵੀਹ, ਧੁੱਪ ਹੈ ਨਹੀਂ ਜਮਾਂ। ਪਰ ਕੇਰਾਂ ਚੱਲ ਆਪਾਂ ਖਾਲਿਆਂ ਸਾਰਿਆਂ 'ਚ ਪਾਣੀ ਕਰ ਦਿੰਦੇ ਤੇ ਉੱਥੇ ਇੱਕ 'ਚ ਵਗਦਾ ਕਰ ਦਿੰਦੇ ਗਾਂਹ ਵਾਲੇ 'ਚ, ਕਿਉਂਕਿ ਕਿਹੜਾ ਪਾਣੀ ਬਾਹਲਾ, ਬਾਅਦ 'ਚ ਹੀ ਆ ਕੇ ਸੱਟ ਸੁੱਟ ਬੰਦ ਬੁੰਦ ਕਰ ਦਿਆਂਗੇ ਮੋਗਾ।
ਤੂੰ ਵੀ ਇਧਰ ਹੀ ਹੋਣਾ ਫਿਰ, ਤੂੰ ਵੀ ਚੱਕ ਲੈ ਤੇ
ਨਹੀਂ ਨਹੀਂ ਮੈਂ ਤਾਂ ਸਪਰੇਅ ਲੈ ਕੇ ਆਉਂਗਾ। ਉਹ ਭੈਣ ਦਾ ਵੀਰਾ ਅੱਖ 'ਚ ਮਰਾਤਾ ਜੀ
ਇੱਧਰ ਦੀ ਚੜ੍ਹਨੇ ਬੱਥੇ ਚ ਮਰਾ ਲਿਆ ਦੀ।
ਭਾਜੀ ਜੋ ਯਾਰ। ਉਹ ਵੀਰੇ ਮੈਂ ਆਇਆ ਨਾ, ਰੱਬ ਤੇਰਾ ਭਲਾ ਕਰੇ, ਮੈਂ ਉਧਰ ਹੋਣਾ ਸਟਿੱਕਰ ਲਿਆਉਣਾ, ਮੌਸਮ ਕੱਚਾ, ਤੇ ਤੂੰ ਆਪਣਾ ਘੋੜਾ ਲਿਆ ਚੱਕ ਕੇ ਡਿਸਕਵਰ, ਆਪਾਂ ਉਹਦੇ ਨਾਲ ਉਹ ਕਰਾਂਗੇ।
ਉੱਤੋਂ ਮਾਰਿਆ ਕਰਨਗੇ ਛਾਲਾਂ ਨਹਾਉਣ ਲੱਗੇ, ਵੇਖੀ
ਬਿਲਕੁਲ ਉੱਤੋਂ ਜਾਨਤਾ ਠੋਕਿਆ ਕਰੂ ਛਾਲਾਂ, ਅਸੀਂ ਕਰਾਂਗੇ ਟਰਾਈ ਜ਼ਿੰਦਗੀ 'ਚ ਕਦੇ।
ਹੂੰ, ਆਪਾਂ ਹੁਣ ਨਹੀਂ ਸਿੱਖ ਸਕਦੇ।
ਤੇ ਇਹਦੇ ਤੇ ਉਹ ਲਾਉਣਗੇ ਸਾਈਡ ਤੇ ਹਨਾ, ਆਵੇ ਬਣ ਹੀ ਗਿਆ ਪਰ। ਅੱਛਾ ਇੱਥੋਂ ਹੀ ਤਿਆਰ ਕਰ ਦਿੰਦੇ ਮੇਰੇ ਭਾਜੀ, ਊਂ ਲਿਆ ਲਿਆ ਰੱਖਦੇ ਆ ਹਨਾ।
ਆਹ ਇਹ ਕਾਹਤੋਂ ਨਹੀਂ ਅੱਜ ਬਣਾ ਦਿੱਤੀ ਤੁਰਨ ਵਾਸਤੇ ਫਿਰ
ਇਹ ਤਾਂ ਹੁੰਦਾ ਹੀ ਆ ਇੱਥੇ। ਨਹੀਂ ਇਹਦਾ ਹੀ ਇਹਦਾ ਹੀ ਪਰਛਾਵਾਂ ਇੱਥੋਂ ਤਾਈਂ ਆਇਆ ਨਹੀਂ, ਢਿੱਡਲ ਜੇ ਨਹੀਂ ਹੁੰਦੇ ਇਹ ਆਏਂ ਖੜਮ ਆਵੇ ਜਿਹੜੀ ਇਹਦੀ ਸ਼ੇਪ ਆ। ਮੈਂ ਤਾਂ ਇਹ ਕਿਤੇ ਉਹ ਮੁੱਲ ਦੇ ਊਂ ਹੁੰਦੇ ਆ ਅਲੱਗ ਤੋਂ, ਪਰ ਵਿੱਚੋਂ ਹੀ ਬਣਾਉਂਦੇ ਆ ਬਈ। ਫਿਰ ਇਹਦੀ ਸਪੋਰਟ ਹੀ ਬਹੁਤ ਹੋ ਜੂਗੀ, ਇੱਕ ਤਰ੍ਹਾਂ ਬੀਮ ਹੋ ਗਿਆ ਸਾਈਡ ਤੇ।
ਟੈਂਕੀ। ਹੂੰ,
ਠੀਕ ਹੈ ਯਾਰ ਬਾਈ ਯਾਰ, ਇਧਰੋਂ ਐਂ ਦਿਸਿਆ ਕਰੂ ਹਨਾ, ਐਂਡਲੈਸ ਕੰਮ ਹੋ ਗਿਆ ਜੱਟਾ।
ਵਧੀਆ ਬਿੰਦੂ ਜਗ੍ਹਾ ਕਿ ਲਾਈਟਾਂ ਲਵਾ ਦੇ।
ਜਵਾਕਾਂ ਨੂੰ ਦੱਸਣ ਵਾਸਤੇ ਆਪਣੇ ਕੋਲੇ ਇੱਕ ਤਾਂ ਨਹਿਰਾਂ ਪੱਕੀਆਂ ਹੁੰਦੀਆਂ ਹੀ ਵੇਖੀਆਂ, ਪੁਲ ਬੰਦ ਹੀ ਵੇਖੇ, ਤੇ ਸਾਡੇ ਦਾਦੇ ਹੋਰਾਂ ਨੇ ਨਹਿਰਾਂ ਬੰਦੀਆਂ ਹੀ ਵੇਖੀਆਂ, ਗਧੀਆਂ ਨਾਲ ਮਿੱਟੀ ਕੱਢਦੇ ਕਹਿੰਦੇ ਹੁੰਦੇ।
ਪੱਕੀਆਂ ਹੁੰਦੀਆਂ ਹੋਈਆਂ ਤੇ ਪੁਲ ਹੁੰਦਾ। ਹੂੰ, ਉਹਦੇ ਦਾਦੇ ਹੋਰਾਂ ਨੇ ਬਣਾਈਆਂ।
ਠੀਕ ਹੈ ਯਾਰ ਉਸਤਾਦ ਜੀ, ਚਾਲੀ ਲਾਈ ਹੈ ਜੀ ਗਰੀਬੋ ਉਹਨਾਂ ਨੇ।
ਉਹ ਜਿਹੜੀ ਚੱਲ ਹੁੰਦੀਆਂ।
ਜਿਹੜਾ ਇਦੂ ਅਗਲਾ ਪੁਲ ਆ ਮਿੱਤਰੋ, ਉਹਦੇ ਤੇ ਚਾਲੀ ਤੋਂ ਬੰਦਾ ਡਿੱਗ ਪਿਆ ਤੇ ਵਿਚਾਰਾ ਡੈਥ ਹੋ ਗਈ ਉਹਦੀ। ਜਿਹੜਾ ਇਦੂ ਅਗਲਾ ਪੁਲ ਆ ਤੇ ਅਸੀਂ ਆਵੇ ਜਿਵੇਂ ਹੁਣ ਆ ਬੇਫਿਕਰ ਹੋ ਕੇ ਤੁਰਿਆ ਜਾਂਦਾ, ਐਂ ਤੁਰੇ ਜਾਂਦੇ ਰਹਿੰਦੇ ਸੀ, ਤੇ ਪਰ ਉਹਨਾਂ ਦੀ ਚਾਲੀ ਚੂਲੀ ਢਿੱਲੀ ਸੀ ਕੋਈ।
ਹੱਥ ਪਾਈ ਰੱਖੀ ਓਏ। ਹੁਣ ਇਹ ਵੀ ਕੰਨ 'ਚ ਚੱਕਦੇ ਆ, ਪਹਿਲਾਂ ਇਹ ਵੀ ਨਹੀਂ ਗੋਲਦੇ ਹੁੰਦੇ ਸੀਗੇ, ਕੋਈ ਲੰਘੀ ਜਾਵੇ ਹੁਣ ਦੇ ਕੋਈ ਡੈਗੀ ਨਾ ਪਵੇ। ਆਪਣਾ ਮੁਲਕ ਹੈ ਜਾਵੇ ਲੋ, ਇੱਥੇ ਕੋਈ ਸੇਫਟੀ ਬੈਲਟ ਨਹੀਂ ਯੂਜ਼ ਕਰਦੇ, ਕੁਛ ਨਹੀਂ ਕਰਦੇ। ਭਾਜਾ ਭਾਜਾ, ਨਹਿਰ ਦਾ ਖੜਕਾ ਸੁਣਦਾ ਹੋਣਾ। ਹੁਣ ਥੱਲੇ ਦੀ ਜਾਲ ਵੀ ਵਗਾ ਰੱਖਿਆ ਬਈ। ਪਾਉਂਦੇ ਛੇ ਨੰਬਰ ਦੀ ਜੁੱਤੀ ਤੇ ਗੱਲ ਕਰਦੇ ਬਦਮਾਸ਼ੀ। ਬਹੁਤ ਵੱਡਾ ਪੁਲ ਆ ਯਾਰ, ਵੇਖੋ ਕਿੱਥੋਂ ਤਾਈਂ ਪਿਆ, ਕਿਆ ਬਾਤਾਂ ਹੀ ਹੋਊਗਾ। ਲੈ ਮਿੱਤਰੋ, ਆਪਾਂ ਲਿਆਉਣੇ ਸਟਿੱਕਰ। ਕੱਲ ਸਪਰੇਅ ਨਾਲ ਸਟਿੱਕਰ ਲਿਆਂਦਾ ਨਹੀਂ ਸੀ, ਸਟਿੱਕਰ ਲਿਆ ਕੇ ਤੇ ਉਹਦੇ 'ਚ ਮੁੜ ਕੇ ਸਪਰੇਅ 'ਚ ਪਾਵਾਂਗੇ ਯਾਰ। ਚਾਲੀ ਕੁ ਪਰਸੈਂਟ ਦਿਖਾਈ ਜਾਂਦਾ ਵੈਦਰ ਵੀ। ਐਕਸਲ ਕਰੀ ਵੀ ਹੈ ਨਾਲੇ ਪੂਰੀ ਵਧੀਆ, ਚਿਚੜੇ ਜਿਹੇ ਤੋਂ ਕਰਾਈ ਆ ਉਹਦੇ ਤੋਂ, ਯੂ ਪੀ ਐਲ ਵਾਲੇ ਤੋਂ। ਤਾਂ ਵੀ ਗੁੱਲੀ ਡੰਡਾ ਹੀ ਗੁੱਲੀ ਡੰਡਾ ਯਾਰ। ਵਾਹਵਾ ਨਿਕਲਿਆ ਜਾਣੀ। ਪਈ ਤੇ ਵੀ ਹੋ ਗਿਆ ਲੈ, ਪਈ ਤੇ ਵੀ ਨਾਲ ਨਾਲ ਕਿੰਨਾ ਹੋ ਗਿਆ। ਠੀਕ ਆ ਠੀਕ ਆ। ਚਾਰ ਡਰਮੀਆਂ ਹੀ ਲਵਾ ਰਹੇ ਆ ਕਿੱਲੇ ਦੀਆਂ, ਤੇਲੇ ਵਾਲੀ ਤੇ ਸੁੰਡੀ ਵਾਲੀ ਤੇ। ਨਹੀਂ ਲਾਇਆ, ਨਹੀਂ ਲਾਇਆ। ਤੇਲੇ ਵਾਲੀ, ਸੁੰਡੀ ਵਾਲੀ ਤੇ ਤੀਜੀ ਕਿਹੜੀ ਕਹਿ ਸਕਦੇ ਆਪਾਂ, ਹੋਰ ਕੀ ਹੁੰਦਾ? ਅਗਟਾਰਾ ਤੇ ਹਾਂ ਫੰਗੀ ਸਾਈਡ। ਤਿੰਨ ਤੇ ਦੋ ਪੰਜ ਆ। ਓਕੇ, ਆਹੀ ਕੰਮਕਾਰ ਚੱਲੀ ਜਾਂਦੇ ਬਾਬੇ, ਪੂਰਾ ਆਈਦਾ ਨੀ ਕਿਸੇ ਪਾਸੇ। ਵੀਡੀਓ ਲੋਕਾਂ ਦੀਆਂ ਪਾਉਣ ਵਾਲੀਆਂ ਪੰਗਾਂ ਹਜੇ ਆਪਦੀਆਂ ਵਿੱਚੇ ਰੁੜਦੀਆਂ ਫਿਰਦੀਆਂ। ਓ ਵਾਹਿਗੁਰੂ, ਥੱਕੇ ਹੰਬੇ ਜੇ ਪਏ ਆ ਯਾਰ। ਇੱਕ ਤਾਂ ਯਾਰ ਇੱਥੇ ਨਹਿਰ 'ਚ ਸਾਡੇ ਮੌਤ ਹੋਈ ਕੱਲ੍ਹ ਦੀ ਜਵਾਕ ਦੀ ਤੇ ਉਹਦੇ ਪਿਓ ਦੀ, ਉਹਦੇ ਨੇ ਇੰਨਾ ਮਨ ਖਰਾਬ ਕਰਿਆ ਨਾ ਕੱਲ੍ਹ, ਸਾਰਾ ਦਿਨ ਹੀ ਸਾਰਾ ਦਿਨ ਨਹੀਂ ਸ਼ਹਿਰ ਗਿਆ ਸੀ, ਚਿੱਤ ਹੀ ਨਹੀਂ ਲੱਗਿਆ ਯਾਰ, ਐਂ ਪੂਰਾ ਹੀ ਹੋਈ ਜਾਵੇ, ਐਂ ਲੱਗੇ ਹੋਇਆ ਕੀ ਆ ਯਾਰ। ਉਹ ਇਹੋ ਜਿਹੀ ਜਿਹਨ 'ਚ ਗੱਲ ਵੜੀ ਨਾ, ਬਹੁਤ ਮਨ ਖਰਾਬ ਹੋਇਆ। ਤੇ ਅੱਜ ਵੀ ਉੱਥੋਂ ਦੀ ਲੰਘ ਕੇ ਆਉਣੇ ਆ ਜਿੱਥੇ ਵਿਚਾਰੇ ਡਿੱਗੇ ਆ ਉਹ, ਬਾਹਲਾ ਮਨ ਦੁਖੀ ਹੋਈ ਜਾਂਦਾ ਵਾ। ਘਰ ਖਰਾਬ ਹੋਇਆ। ਮੈਂ ਮੋਗਾ ਬੰਦ ਕਰਨ ਨਾ ਭੁੱਲ ਜਾਂ ਕਿਤੇ, ਮੁੜ ਕੇ ਲਾਂਭੇ ਹੀ ਆਈ ਜਾਣ। ਜਾਨਾ ਮੈਂ ਮੋਗਾ ਬੰਦ ਕਰਨ ਹੀ ਜਾਨਾ। ਨਹਿਰ ਤਾਂ ਡਾਊਨ ਹੈ, ਪਾਣੀ ਆਇਆ ਨਹੀਂ।
ਸਾਡਾ ਬੰਦਾ ਭੱਜ ਕੇ ਆਇਆ, ਕਹਿੰਦਾ ਯਾਰ
ਮੈਂ ਉਦੋਂ ਹੀ ਵੇਖ ਗਿਆ ਸੀ, ਮੈਂ ਉਦੋਂ ਵੇਖ ਗਿਆ, ਮੈਂ ਪਾਣੀ ਤਾਂ ਨਹੀਂ ਆਉਂਦਾ ਹੈਗਾ, ਚੁਰਲ ਚੁਰਲ ਹੋਈ ਜਾਂਦੀ। ਚਲੋ ਤਾਂ ਮੋਗੇ ਦਾ ਕੰਮ ਨਿਬੇੜਾ ਯਾਰ, ਐਵੇਂ ਖੁੱਲਾ ਪਿਆ, ਪਾਣੀ ਆਉਂਦਾ ਨਹੀਂ। ਲੈ ਆਹ ਪਾਣੀ ਆਇਆ। ਆਹ ਪੱਠਿਆਂ ਵਾਲੇ ਥਾਂ ਆਪਣੀ ਕਣਕ, ਉਹ ਪੱਠੇ ਵੀ ਲਾਉਣੇ ਆ ਯਾਰ, ਵੱਢ ਕੇ ਲਿਜਾਨੇ ਕਿਸੇ ਦਿਨ ਸਵੇਰੇ ਪਰਸੋਂ ਬੀਜਦੇ ਆ ਜਾ ਕੇ ਉਧਰ ਦੂਸਰੇ ਖੇਤ।
ਬਾਅਦ ਚ ਇੱਕ ਜਣਾ ਉਹ ਚ ਪਾ ਦਾਂਗੇ, ਜਿਹੜਾ ਹੋਰ ਭਰ ਲਾਂਗੇ, ਕਿੱਲਾ ਕੱਢ ਦਾਂਗੇ।